ਮੈਂ ਕਿਹਾ ਮੈਂ ਕਰ ਸਕਦਾ।
ਹੱਥ ਹੱਥ ਨਹੀਂ ਲਾਣਾ।
ਹੱਥ ਨਹੀਂ ਲਾਣਾ।
ਹੋਰ ਕਰਨਾ ਕਰਾਂ?
ਨਹੀਂ, ਉਧਰ ਹੈਗਾ ਸ਼ਾਇਦ ਗੁਰੂ ਗੁਰੂ ਜੀ ਦਾ। ਉੱਧਰ ਕਿਰਪਾ ਗੁਰੂ ਜੀ ਦੀ ਬੰਦ ਹੋ ਜਾਂਦੀ ਆ, ਐਦਾਂ ਨਹੀਂ।
ਨਹੀਂ, ਆਹ ਹੀ-
ਪਤਾ ਹੀ ਜਿੱਥੇ ਤੁਸੀਂ ਹੱਥ
ਪਤਾ ਲੱਗਾ, ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਪਤਾ ਆਪਣੇ ਆਪ ਲੱਗ ਰਿਹਾ ਜੀ, ਪਤਾ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ, ਹੁੰਦਾ ਤਾਜ਼ਾ ਹੀ ਆ ਤਾਂ। ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।
ਧੰਨ ਧੰਨ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਮਹਾਰਾਜ ਨੇ ਸਾਡੇ ਘਰ ਸ਼ਹਿਦ ਵਰਸ਼ਾ ਕਰ ਕੀਤੀ ਹੈ। ਪੂਰੇ ਘਰ ਨੂੰ ਅਸੀਂ ਧੰਨ ਧੰਨ ਕਰ ਦਿੱਤਾ ਹੈ। ਸਾਡਾ ਸਾਰਾ ਇੱਕ ਪਰਿਵਾਰ ਬਹੁਤ ਹੀ ਧੰਨ ਗੁਰੂ ਜੀ ਦਾ ਸ਼ੁਕਰਾਨਾ ਕਰਦਾ ਹੈ ਕਿ ਉਹਨਾਂ ਨੇ ਸਾਨੂੰ।
ਸ਼ਹਿਦ ਵਰਸ਼ਾ ਕਿੱਥੇ ਹੋਈ ਹੈ ਤੇ ਕਿਹੜੇ ਘਰ ਦੇ ਵਿੱਚ ਹੋਈ ਹੈ ਤੇ ਕਿਹੜਾ ਮਹੱਲਾ ਵਾ ਇਹ?
ਇਹ ਫਗਵਾੜਾ 'ਚ ਸੂਦਾ ਮਹੱਲੇ, ਸਰਾਫਾ ਬਾਜ਼ਾਰ ਜਿਹੜਾ ਪੈ ਰਿਹਾ, ਸੂਦਾ ਮਹੱਲੇ ਹੋਈ ਹੈ।
ਤੇ ਕਿੱਦਾਂ ਕਿੱਦਾਂ ਦਾ ਤੁਸੀਂ ਇਹ ਫਕਰ ਮਹਿਸੂਸ ਕਰ ਰਹੇ ਹੋ, ਜਿੱਦਾਂ ਤੁਹਾਡੇ ਮਤਲਬ ਕਿ ਸ਼ਹਿਦ ਵਰਸ਼ਾ ਹੋਈ ਹੈ ਘਰ ਦੇ ਵਿੱਚ?
ਅਸੀਂ ਗੁਰੂ ਮਹਾਰਾਜ ਦਾ ਬਹੁਤ ਬਹੁਤ ਕਿਰਪਾ ਹੈ ਉਹਨਾਂ ਦੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਘਰ ਨੂੰ ਵੀ ਆਪਣਾ ਘਰ ਸਮਝ ਕੇ ਇੱਥੇ ਸਾਨੂੰ ਦਰਸ਼ਨ ਦਿੱਤੇ ਨੇ।
ਹਾਂਜੀ।
ਇਹ ਇਹ ਜਿਹੜੀ ਸ਼ਹਿਦ ਵਰਸ਼ਾ ਬੁੱਧਵਾਰ ਬੁੱਧਵਾਰ ਦੁਪਹਿਰ ਤੋਂ ਸ਼ੁਰੂ ਆ, ਅੱਜ ਸ਼ੁੱਕਰਵਾਰ ਹੋ ਗਿਆ ਤੇ ਦੋ ਤਿੰਨ ਦਿਨ ਹੋ ਗਏ ਰੈਗੂਲਰ ਚੱਲ ਰਹੀ ਆ। ਕਿਤੇ ਸਟਾਪ ਹੋ ਜਾਂਦੀ ਆ, ਚੱਲ ਰਹੀ ਆ। ਇਹ ਬਾਥਰੂਮ 'ਚ ਜਿੱਥੇ ਵੀ ਹਰ ਹਰ ਕਮਰੇ 'ਚੋਂ, ਹਰ ਦੀਵਾਰਾਂ ਤੋਂ, ਬਾਥਰੂਮ 'ਚ ਸਾਰੇ ਪਾਸੇ ਵੀ ਪ੍ਰੋਪਰ ਸ਼ਹਿਦ ਵਰਸ਼ਾ ਹੋਈ ਆ। ਇਹ ਗੁਰੂ ਜੀ ਸ਼ਹਿਦ ਦੇ ਰੂਪ 'ਚ ਪ੍ਰਸ਼ਾਦ ਦਿੱਤਾ ਜਾ ਰਿਹਾ।
ਸ਼ਹਿ ਇਹ ਸ਼ਹਿਦ ਵਰਸ਼ਾ ਕਿੱਥੇ ਹੋਈ ਹੈ, ਕਿਹਨਾਂ ਦੇ ਘਰ ਵਿੱਚ ਹੋਈ ਹੈ ਇਹ?
ਰੋਹਿਤ ਸੂਜੀ ਦਾ, ਪ੍ਰਵੀਨ ਆਂਟੀ ਦਾ ਘਰ ਆ, ਇਹ ਲਾਵੇ ਮਹੱਲੇ ਦੇ ਵਿੱਚ ਘਰ ਹੈ ਜੀ, ਅਗਲੀ ਉੱਤਰੀ ਮਹੱਲੇ ਦੇ।
ਤੇ ਕਿ- ਤੁਸੀਂ ਕਿਸ ਤਰ੍ਹਾਂ ਮਤਲਬ ਕਿ ਇਹਨੂੰ ਮਤਲਬ ਕਿ ਕਰ ਰਹੇ ਹੋ?
ਇਹ ਗੁਰੂ ਜੀ ਦੇ ਚਮਤਕਾਰ ਆ ਜੀ। ਇਹ ਜਗਤ ਗੁਰੂ ਜੀ ਇਹ ਸਾਰੇ ਕਿਰਪਾ ਕਰਦੇ ਜੀ, ਕਲਿਆਣ ਕੀਤਾ ਗੁਰੂ ਜੀ ਨੇ ਸਭ ਤੇ। ਸ਼ੁਕਰਾਨਾ ਗੁਰੂ ਜੀ।
ਹਾਂਜੀ ਭਾਈ ਜੀ, ਮੇਰਾ ਨਾਮ ਰੋਹਿਤ ਕੁਮਾਰ ਹੈ ਜੀ। ਸਰਾਫਾ ਬਾਜ਼ਾਰ ਸੂਦਾ ਮੁਹੱਲੇ ਤੋਂ ਭਾਜੀ ਅਸੀਂ ਰਹਿ ਰਹੇ ਹਾਂ। ਪਰਸੋਂ ਦੁਪਹਿਰ ਢਾਈ ਵਜੇ ਤੋਂ ਭਾਜੀ ਸ਼ਹਿਦ ਵਰਸ਼ਾ ਸ਼ੁਰੂ ਹੋ ਗਈ। ਪਹਿਲੇ ਮੇਰੇ ਛੋਟੇ ਬੇਟੇ ਨੇ ਦੇਖਿਆ, ਗੁਰੂ ਜੀ ਦੇ ਸਰੂਪ ਦੇ ਵਿੱਚ ਛਿੱਟੇ ਪਏ ਹੋਏ ਸੀਗੇ ਕਹਿ ਰਿਹਾ ਸੀ, ਪਰ ਜਦ ਅਸੀਂ ਦੇਖਿਆ ਸਾਰਿਆਂ ਨੇ ਆ ਕੇ ਭਾਜੀ ਸ਼ਹਿਦ ਵਰਸ਼ਾ ਹੋ ਰਹੀ ਸੀ। ਪਹਿਲੇ ਦੋ ਤਿੰਨ ਸਰੂਪਾਂ 'ਚ ਹੋਈ, ਫਿਰ ਕੱਲ ਸਾਰੀ ਦੀਵਾਰਾਂ 'ਚ ਹੋਈ ਬਾਹਰ, ਤੇ ਕੱਲ ਰਾਤ ਤੋਂ ਬਾਅਦ ਬਾਰਾਂ ਵਜੇ ਤੋਂ ਬਾਅਦ ਸਾਰੇ ਮੰਦਰ 'ਚ, ਪੂਰੇ ਘਰ ਦੇ ਵਿੱਚ ਜਿੰਨੇ ਵੀ ਸਰੂਪ ਹੈਗੇ ਆ, ਸਾਰਿਆਂ ਦੇ ਵਿੱਚ ਸ਼ਹਿਦ ਵਰਸ਼ਾ ਹੋ ਰਹੀ ਆ। ਗੁਰੂ ਜੀ ਨੇ ਧੰਨ ਧੰਨ ਕਰਤਾ ਸਾਡਾ ਘਰ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਧੰਨ ਧੰਨ ਗੁਰੂ ਜੀ।
ਕੋਈ ਟਾਈਮ ਵਗੈਰਾ ਮਿੱਥਿਆ ਵਾ ਦਰਸ਼ਨ ਕਰਨ ਲਈ?
ਹਾਂਜੀ, ਸਾਰੀ ਸੰਗਤ ਨੂੰ ਇੱਕ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੀ ਵੀ ਸੰਗਤ ਨੇ ਮੱਥਾ ਟੇਕਣਾ ਆ ਕੇ, ਸ਼ਾਮ ਨੂੰ ਚਾਰ ਵਜੇ ਤੋਂ ਸੱਤ ਵਜੇ ਤੱਕ ਖੁੱਲੇ ਦਰਸ਼ਨ ਆ, ਜਿਸ ਵੇਲੇ ਮਰਜ਼ੀ ਆ ਕੇ ਮੱਥਾ ਟੇਕੋ।
ਤੇ ਕਿਹੜਾ ਮਹੱਲਾ ਪੈਂਦਾ ਇਹ, ਕਿਹੜਾ ਮਤਲਬ ਕਿ ਐਡਰੈਸ ਵਗੈਰਾ ਕੀ ਹੈ ਇਹਦਾ?
ਸਰਾਫਾ ਬਾਜ਼ਾਰ ਸੂਦਾ ਮੁਹੱਲਾ ਵਿੱਚ ਆਪਣਾ ਘਰ ਹੈ ਜੀ।
ਸ਼ਾਮ ਨੂੰ ਚਾਰ ਵਜੇ ਤੋਂ ਸੱਤ ਵਜੇ ਤੱਕ ਹਰ ਰੋਜ਼ ਜਦੋਂ ਮਰਜ਼ੀ ਮੱਥਾ ਟੇਕੋ ਆ ਕੇ, ਗੁਰੂ ਜੀ ਦੇ ਦਰਸ਼ਨ ਕਰੋ, ਸ਼ਹਿਦ ਵਰਖਾ ਦਾ ਆਨੰਦ ਲਓ ਆ ਕੇ, ਆਪਣਾ ਜਲ ਪ੍ਰਸ਼ਾਦ ਤੇ ਗੁਰੂ ਜੀ ਦੇ ਜਿੰਨਾ ਵੀ ਸ਼ਹਿਦ ਆਇਆ ਹਰੇਕ ਬੋਟਲ ਦੇ ਵਿੱਚ ਇੱਕ ਇੱਕ ਡ੍ਰੌਪ ਪਾ ਕੇ ਹਰੇਕ ਸੰਗਤ ਨੂੰ ਦਿੱਤਾ ਜਾਏਗਾ।
ਪ੍ਰਵੀਨ ਸੂਦ ਦੇ ਘਰ।
ਖੁੱਲੇ ਦਰਸ਼ਨ ਨਾਲ ਆ ਕੇ ਆਪਣੀ ਸੰਗਤ ਦਰਸ਼ਨ ਲਓ, ਗੁਰੂ ਜੀ ਦੇ ਦਰਸ਼ਨ ਕਰੇ। ਜੈ ਗੁਰੂ ਜੀ, ਸ਼ੁਕਰਾਨਾ।